ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਇਤਿਹਾਸਕ ਪਿੰਡ ਡੱਲਾ ਦੀ ਯਾਤਰਾ ਦੌਰਾਨ ਅਸੀਂ ਦਰਸ਼ਨ ਕਰ ਚੁੱਕੇ ਹਾਂ ਗੁਰਦੁਆਰਾ ਬਾਉਲੀ ਸਾਹਿਬ, ਤੇ ਹੁਣ ਅਸੀਂ ਜਿਸ ਸਥਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ, ਉਹ ਹੈ ਜੰਝ ਘਰ। ਇਸ ਨਾਲ ਸੰਬੰਧਿਤ ਕਥਾ ਹੈ, ਭਾਈ ਪਾਰੋ ਜੀ ਪਰਮਹੰਸ ਦੀ ਕੁਲ ਵਿੱਚ ਭਾਈ ਨਰਾਇਣ ਦਾਸ ਜੀ ਨੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਆਪਣੀ ਸੁਪੁੱਤਰੀ ਦਮੋਦਰੀ ਦੇ ਰਿਸ਼ਤੇ ਲਈ ਉਹਨਾਂ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਲਈ ਬੇਨਤੀ ਕੀਤੀ, ਤੇ ਗੁਰੂ ਜੀ ਵੱਲੋਂ ਹਾਂ ਭਰਨ ਦੇ ਬਾਅਦ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਲਾਲੋ ਸ਼ਾਲੋ ਜੀ, ਭਾਈ ਬਹਿਲੋ ਜੀ ਤੇ ਹੋਰ ਬਹੁਤ ਸਾਰੇ ਗੁਰਸਿੱਖ ਬਰਾਤੀਆਂ ਸਮੇਤ ਗੁਰੂ ਹਰਗੋਬਿੰਦ ਸਾਹਿਬ ਨੂੰ ਵਿਆਹੁਣ ਲਈ ਡੱਲੇ ਪਿੰਡ ਪੁੱਜੇ ਅਤੇ ਜਿਸ ਜਗ੍ਹਾ ਤੇ ਬਰਾਤ ਦਾ ਉਤਾਰਾ ਹੋਇਆ, ਇਹ ਹੈ ਉਹ ਪੁਰਾਤਨ ਸਥਾਨ ਜੋ ਜੰਝ ਘਰ ਦੇ ਨਾਮ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਪਹਿਲੇ ਸਮਿਆਂ ਵਿੱਚ ਬਰਾਤਾਂ ਵਿਆਹੁਣ ਲਈ ਉਸ ਪਿੰਡ ਦੋ ਦਿਨ ਰੁਕਦੀਆਂ ਸਨ ਅਤੇ ਉਹਨਾਂ ਦਾ ਟਿਕਾਅ ਜਿਸ ਸਾਂਝੀ ਥਾਂ 'ਤੇ ਕੀਤਾ ਜਾਂਦਾ ਸੀ, ਉਹਨੂੰ ਜੰਝ ਘਰ ਕਿਹਾ ਜਾਂਦਾ ਸੀ। ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਰਾਤ ਦਾ ਜਿਹੜਾ ਟਿਕਾਅ ਸੀ, ਇਸ ਸਥਾਨ 'ਤੇ ਕੀਤਾ ਗਿਆ। ਇਹ ਛੋਟੀ ਜਿਹੀ ਥਾਂ ਹੁਣ ਸਿੱਖ ਜਗਤ ਲਈ ਪਵਿੱਤਰ ਅਤੇ ਪਾਕ ਸਥਾਨ ਬਣ ਚੁੱਕਾ ਹੈ, ਕਿਉਂਕਿ ਇਸ ਸਥਾਨ 'ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਰਾਤ ਸਮੇਤ ਟਿਕਾਅ ਕੀਤਾ ਗਿਆ ਸੀ। ਸਥਾਨ ਭਾਵੇਂ ਬਹੁਤ ਛੋਟਾ ਜਿਹਾ ਹੈ, ਪਰ ਇਸ ਦੀ ਖੂਬਸੂਰਤੀ ਬੰਦਿਆਂ ਹੀ ਮਨੋ ਮਨੀ ਉਸ ਮੰਜ਼ਰ ਨੂੰ ਯਾਦ ਕਰਕੇ ਮਨ ਦੇ ਅੰਦਰ ਹੀ ਚਾਅ ਤੇ ਮਲ੍ਹਾਰ ਜਾਗ ਉੱਠਦੇ ਹਨ, ਜੋ ਗੁਰੂ ਸਾਹਿਬ ਦੀ ਬਰਾਤ ਸਮੇਂ ਬਰਾਤੀਆਂ ਦੇ ਹੋਣਗੇ। ਇਸ ਦੇ ਅੰਦਰ ਜਗ ਰਿਹਾ ਪਵਿੱਤਰ ਜੋਤ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਧੰਨ ਗੁਰੂ ਅਤੇ ਧੰਨ ਉਹਨਾਂ ਦੀ ਸਿੱਖੀ।